ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਬੈਂਕਾਂ ਦੇ ਫੜੇ ਮੋਟਰਸਾਈਕਲ ਸਕੂਟਰੀਆਂ ਤੁਹਾਡੇ ਵਾਸਤੇ ਲੈ ਕੇ ਆ ਗਏ। ਮੈਂ ਕਹਿੰਦਾ ਉਹ ਰੇਟਾਂ ਤੇ ਮੋਟਰਸਾਈਕਲ ਸਕੂਟਰੀਆਂ ਵਿਕ ਚੁੱਕੇ ਨੇ ਜਿਹੜੇ ਤੁਸੀਂ ਸੋਚੇ ਨਹੀਂ ਹੋਣੇ। ਬਾਕੀ ਆਪਣੇ ਨਾਲ ਸ੍ਰੀ ਰਾਮ ਆਟੋ ਮਾਲ ਦੇ ਬਾਈ ਸਾਹਿਬ ਖੜੇ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਦੱਸਿਓ ਮਾੜਾ ਡਿਟੇਲ ਦੇ ਵਿੱਚ ਕਿਹੜੀ ਗੱਡੀ ਕਿੰਨੀ ਦੀ ਅੱਜ ਸੇਲ ਹੋਈ ਆ?
ਸਰ, ਡਿਟੇਲ ਐਗਜ਼ੈਕਟ ਤਾਂ ਤੁਹਾਨੂੰ ਦੱਸ ਦਿੰਦਾ ਮੈਂ। ਇਹ ਵਿੱਚ ਆ।
ਚਲੋ ਜੀ। ਹਾਂਜੀ ਬਾਈ ਜੀ, ਆਹ ਮੋਟਰਸਾਈਕਲ ਬਾਰੇ ਦੱਸਿਓ, ਇਹ ਕਿੰਨੇ ਦਾ ਸੇਲ ਹੋਇਆ, ਕਿੰਨਾ ਮਾਡਲ ਸੀ ਜੀ?
ਸਰ, ਇਹ ਦੋ ਹਜ਼ਾਰ ਬਾਈ ਮਾਡਲ ਹੈ ਤੇ ਤੀਹ ਹਜ਼ਾਰ ਰੁਪਏ ਦਾ ਆਪਾਂ ਸੋਲਡ ਕੀਤਾ ਹੈ।
ਜੀ ਜੀ, ਲੈ ਵੀ ਦੋਸਤੋ, ਤੀਹ ਹਜ਼ਾਰ ਰੁਪਏ ਦੇ ਵਿੱਚ ਦੋ ਹਜ਼ਾਰ ਬਾਈ ਮਾਡਲ ਵਿਕ ਚੁੱਕਿਆ। ਹਾਂਜੀ ਬਾਈ ਜੀ, ਉਸ ਤੋਂ ਬਾਅਦ ਜੀ ਆ ਪਰਸਲ।
ਇਹ ਵੀ ਦੋ ਹਜ਼ਾਰ ਬਾਈ ਮਾਡਲ ਹੈ ਤੇ ਇਹ ਆਪਾਂ ਦਿੱਤਾ ਹੈ ਸੰਤਾਲੀ ਹਜ਼ਾਰ ਰੁਪਏ ਦਾ ਸੋਲਡ ਮਾਰਕ ਕੀਤਾ ਹੈ।
ਪਲਸਰ ਜੀ, ਦੋ ਹਜ਼ਾਰ ਬਾਈ ਮਾਡਲ ਕਿੰਨੇ ਦਾ ਕੀਤਾ ਜੀ?
ਹਾਂਜੀ, ਸੰਤਾਲੀ ਹਜ਼ਾਰ ਰੁਪਏ ਦਾ।
ਸੰਤਾਲੀ ਹਜ਼ਾਰ ਰੁਪਏ ਦਾ ਦੋਸਤੋ ਦੇਖ ਸਕਦੇ ਹੋ ਆ ਮੋਟਰਸਾਈਕਲ ਵਿਕਿਆ।
ਤੇ ਉਸ ਤੋਂ ਬਾਅਦ ਇਹ ਗੱਡੀ ਹੈ ਆਪਣੀ ਦੋ ਹਜ਼ਾਰ ਵੀਹ ਮਾਡਲ ਹੈ ਤੇ ਪੈਂਤੀ ਹਜ਼ਾਰ ਰੁਪਏ ਦੀ ਆਪਾਂ ਇਹ ਵੇਚੀ ਹੈ ਐਕਟਿਵਾ।
ਹਾਂਜੀ ਬਾਈ ਜੀ। ਦੋ ਹਜ਼ਾਰ ਵੀਹ ਮਾਡਲ ਜੀ। ਲੋ ਜੀ, ਪੈਂਤੀ ਹਜ਼ਾਰ ਰੁਪਏ ਦੀ ਐਕਟਿਵਾ ਦੋ ਹਜ਼ਾਰ ਵੀਹ ਮਾਡਲ। ਉਸ ਤੋਂ ਬਾਅਦ ਬਾਈ ਜੀ ਆਹ ਹੋਂਡਾ।
ਨੈਕਸਟ ਸਰ, ਇਹ ਵੀ ਹੋਂਡਾ ਐਕਟਿਵਾ ਦੋ ਹਜ਼ਾਰ ਤੇਈ ਮਾਡਲ ਹੈ ਤੇ ਇਹ ਆਪਾਂ ਬਵੰਜਾ ਹਜ਼ਾਰ ਰੁਪਏ ਦੀ ਸੋਲਡ ਮਾਰਕ ਕੀਤੀ ਹੈ।
ਜੀ ਵੀਰੇ। ਲੋ ਜੀ, ਬਵੰਜਾ ਹਜ਼ਾਰ ਰੁਪਏ ਦੀ ਦੋ ਹਜ਼ਾਰ ਤੇਈ ਮਾਡਲ। ਉਸ ਤੋਂ ਬਾਅਦ ਵਾਲੀ ਵੀਰ ਜੀ?
ਨੈਕਸਟ ਸਰ, ਇਹ ਵੀ ਆਪਣੀ ਦੋ ਹਜ਼ਾਰ ਤੇਈ ਮਾਡਲ ਐਕਟਿਵਾ ਹੈ।
ਜੀ।
ਇਹ ਆਪਾਂ ਦਈ ਹੈ ਦੋ ਆਪਣਾ ਬਵੰਜਾ ਹਜ਼ਾਰ ਰੁਪਏ ਦੀ, ਅਸੀਂ ਤਰਵੰਜਾ ਹਜ਼ਾਰ ਰੁਪਏ ਦੇ ਆਸ-ਪਾਸ ਇਹ ਗੱਡੀ ਦਿੱਤੀ ਹੈ।
ਬਵੰਜਾ ਤਰਵੰਜਾ ਹਜ਼ਾਰ ਦੇ ਆਸ-ਪਾਸ ਇਹ ਗੱਡੀ ਵਿਕੀ ਆ ਦੋਸਤੋ, ਦੇਖ ਸਕਦੇ ਹੋ। ਉਸ ਤੋਂ ਬਾਅਦ T V S ਦੀ ਬਾਈ ਜੀ?
ਉਸ ਤੋਂ ਬਾਅਦ T V S ਦੀ ਦੋ ਹਜ਼ਾਰ ਇੱਕੀ ਮਾਡਲ ਜੁਪੀਟਰ ਹੈ ਤੇ ਇਹ ਆਪਾਂ ਦਿੱਤੀ ਹੈ ਪੰਤਾਲੀ ਹਜ਼ਾਰ ਰੁਪਏ ਦੀ।
ਜੀ ਵੀਰੇ। ਪੰਤਾਲੀ ਹਜ਼ਾਰ ਰੁਪਏ ਦੀ ਆਹ ਗੱਡੀ ਤੁਸੀਂ ਦੇਖ ਸਕਦੇ ਹੋ। ਸ੍ਰੀ ਰਾਮ ਆਟੋ ਮਾਲ ਰਾਜਪੁਰਾ ਦੀਆਂ Live ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਪਣੇ ਚੈਨਲ ਤੇ। ਉਸ ਤੋਂ ਬਾਅਦ ਵਾਲੀ ਬਾਈ ਜੀ?
ਨੈਕਸਟ ਸਰ, ਦੋ ਹਜ਼ਾਰ ਤੇਈ ਮਾਡਲ ਜੁਪੀਟਰ ਤੇ ਇਕਵੰਜਾ ਹਜ਼ਾਰ ਰੁਪਏ ਦੀ ਆਪਾਂ ਇਹ ਸੋਲਡ ਮਾਰਕ ਕੀਤੀ ਹੈ।
ਦੋ ਹਜ਼ਾਰ ਤੇਈ ਮਾਡਲ ਜੀ। ਇਕਵੰਜਾ ਹਜ਼ਾਰ ਰੁਪਏ ਦੀ ਦੋ ਹਜ਼ਾਰ ਤੇਈ ਮਾਡਲ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ T V S ਦੀ ਉਸ ਇਹ ਵਾਲੀ ਗੱਡੀ ਜੀ?
ਸਰ, ਇਹ ਗੱਡੀ ਦੋ ਹਜ਼ਾਰ ਤੇਈ ਮਾਡਲ ਇਕਵੰਜਾ ਹਜ਼ਾਰ ਰੁਪਏ ਦੀ ਹੈ।
ਇਕਵੰਜਾ ਹਜ਼ਾਰ ਰੁਪਏ ਦੀ।
ਅੱਜ ਆਪਾਂ ਸ੍ਰੀ ਰਾਮ ਆਟੋ ਮੋਲ ਰਾਜਪੁਰਾ ਵਿਖੇ ਤੁਹਾਨੂੰ Live ਦੇ ਵਿੱਚ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਜਿਹੜੇ ਬਾਈਕ ਖੜੇ ਨੇ, ਇਹ ਦੋਸਤੋ ਸੇਲ ਹੋ ਚੁੱਕੇ ਨੇ। ਬਾਕੀ ਤੁਸੀਂ YouTube channel ਤੇ ਆਪਣੇ ਨਾਲ ਜੁੜੇ ਰਹੋ, ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੂਗੀ। ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਜ਼ਰੂਰ ਕਰ ਦਿਓ ਦੋਸਤੋ। ਪੂਰੀ ਵੀਡੀਓ ਦੇਖੋ ਅੱਗੇ ਤੱਕ।
ਸ੍ਰੀ ਰਾਮ ਆਟੋ ਮਾਲ ਰਾਜਪੁਰਾ ਵਿਖੇ ਪਹੁੰਚੇ ਸੀ।
दो दस दो दस दो दस दो दस दो लाख दस हजार रुपये,
ਤੁਸੀਂ ਦੇਖ ਸਕਦੇ ਹੋ ਵੀ ਗੱਡੀਆਂ ਦੀ ਨਿਲਾਮੀ ਚੱਲ ਰਹੀ ਆ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ।
दो दस। ये गाड़ी आज की डेट में दो लाख पैंसठ हजार की बन सकती है।
Live ਦੇ ਵਿੱਚ ਸਿੱਧੀਆਂ ਤਸਵੀਰਾਂ ਸ੍ਰੀ ਰਾਮ ਆਟੋ ਮਾਲ ਦੀਆਂ ਤੁਹਾਨੂੰ ਦਿਖਾ ਰਹੇ ਹਾਂ।
जिस भी कस्टमर ने ये गाड़ी लेनी है, दो पैंसठ की, दो लाख पैंसठ हजार रुपए,
ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਰੇਟ ਲੱਗਿਆ ਦੋਸਤੋ। ਤੁਹਾਨੂੰ ਦੱਸਦੇ ਹਾਂ ਕਿੰਨਾ ਮਾਡਲ ਆ ਇਹ।
दो पैंसठ,
ਦੋ ਲੱਖ ਪੈਂਹਠ ਹਜ਼ਾਰ ਰੁਪਏ ਇਹ ਗੱਡੀ ਦੀ ਚੱਲ ਰਹੀ ਹੈ ਜੀ। ਸਤਿ ਸ਼੍ਰੀ ਅਕਾਲ।
दो पैंसठ में ये गाड़ी बन सकती है। जिस भी कस्टमर ने ये लेनी है, फोटो को उठा के कंफर्म कर सकता है।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਕਿੰਨ ਕਿੰਨਾ ਮਾਡਲ ਜੀ ਹੈ?
दो लाख पैंसठ हजार रुपए, दो हजार बाईस मॉडल का
ਬਾਈ। ਬਾਈ। ਲੋ ਜੀ, ਦੋ ਹਜ਼ਾਰ ਬਾਈ ਮਾਡਲ, ਓਰੀਜਨਲ ਆਰਸੀ ਦੇ ਨਾਲ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਦੇਖ ਸਕਦੇ ਹੋ। ਮੈਂ ਕਹਿੰਦਾ ਅਨਟੱਚ ਗੱਡੀ ਆ।
है कोई रेट?
ਦੇਖੋ ਗੱਡੀ ਦੀ ਕੰਡੀਸ਼ਨ ਦੋਸਤੋ।
दो पैंसठ
ਦੋ ਲੱਖ ਪੈਂਹਠ ਹਜ਼ਾਰ ਦੀ ਇਹ ਗੱਡੀ ਤੁਹਾਨੂੰ ਦਿੱਤੀ ਜਾਊਗੀ, ਦੇਖ ਸਕਦੇ ਹੋ।
नहीं, अनसोल्ड।
ਲਓ ਜੀ, ਇਹ ਗੱਡੀ ਅਨਸੋਲਡ ਹੋ ਚੁੱਕੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਸ੍ਰੀ ਰਾਮ ਆਟੋ ਮਾਲ ਦੇ ਰਾਜਪੁਰਾ ਵਿਖੇ ਪਹੁੰਚੇ ਸੀ। ਤੁਸੀਂ ਦੇਖ ਸਕਦੇ ਹੋ ਅਸ਼ੋਕ ਲੇਲੈਂਡ, ਬਿਲਕੁਲ ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਸੱਤਰ ਹਜ਼ਾਰ ਰੁਪਇਆ ਇਹ ਗੱਡੀ ਦੀ ਕੀਮਤ ਰੱਖੀ ਗਈ ਆ। ਸੱਤਰ ਹਜ਼ਾਰ ਰੁਪਇਆ ਦੋਸਤੋ, ਸੱਤਰ ਹਜ਼ਾਰ ਦੇ ਵਿੱਚ ਕੁਝ ਵੀ ਨਹੀਂ ਆਉਂਦਾ। ਤੇਰਾਂ ਮਾਡਲ ਗੱਡੀ ਆ, ਤੇਰਾਂ ਮਾਡਲ ਗੱਡੀ ਆ, ਸੱਤਰ ਹਜ਼ਾਰ ਰੁਪਇਆ ਦਾ ਦੋਸਤੋ ਰੇਟ ਰੱਖਿਆ ਗਿਆ। ਬਹੁਤ ਸੋਹਣੀ ਕੰਡੀਸ਼ਨ ਆ, ਤੁਹਾਡੇ ਸਾਹਮਣੇ ਗੱਡੀ ਦੀ ਕੰਡੀਸ਼ਨ ਚੱਲ ਰਹੀ ਆ। ਵੀਡੀਓ ਨਾਲ ਜਰੂਰ ਬਣੇ ਰਹੋ, ਬਹੁਤ ਸੋਹਣੀਆਂ ਸੋਹਣੀਆਂ ਤੁਹਾਨੂੰ ਅੱਗੇ ਗੱਡੀਆਂ ਦਿਖਾਵਾਂਗੇ। ਬਾਕੀ ਨੈਕਸਟ ਨਿਲਾਮੀ ਜਿਹੜੀ ਵੀ ਆਊਗੀ ਦੋਸਤੋ, ਤੁਹਾਨੂੰ ਉਹਦੇ ਬਾਰੇ ਵੀ ਅਪਡੇਟ ਦਿੱਤੀ ਜਾਊਗੀ।
सत्तर हजार रुपए
ਸੱਤਰ ਹਜ਼ਾਰ ਦੇ ਵਿੱਚ ਆਹ ਗੱਡੀ ਵਿਕ ਚੁੱਕੀ ਆ ਜੀ। ਸੱਤਰ ਹਜ਼ਾਰ ਦੇ ਵਿੱਚ ਦੋਸਤੋ, ਸੱਤਰ ਹਜ਼ਾਰ ਦੇ ਵਿੱਚ ਤੁਹਾਨੂੰ ਕੋਈ ਗੱਡੀ ਆ ਨਹੀਂ ਸਕਦੀ। ਸੱਤਰ ਹਜ਼ਾਰ ਦੇ ਵਿੱਚ ਇਹ ਗੱਡੀ ਵਿਕ ਚੁੱਕੀ ਆ। ਦੋਸਤੋ, ਤੁਹਾਡੇ ਵਾਸਤੇ ਦੋ ਹਜ਼ਾਰ ਅਠਾਰਾਂ ਮਾਡਲ ਲੈ ਕੇ ਆ ਗਏ। ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ, ਤੁਹਾਡੇ ਸਾਹਮਣੇ ਕੰਡੀਸ਼ਨ ਆ ਗੱਡੀ ਦੀ। ਪੀ ਵੀ ਪੈਂਹਠ ਨੰਬਰ ਆ ਇਹਦਾ। ਦੋ ਲੱਖ ਸੱਤਰ ਹਜ਼ਾਰ ਰੁਪਏ ਦੋਸਤੋ ਇਹਦਾ ਰੇਟ ਰੱਖਿਆ ਗਿਆ। ਦੋ ਲੱਖ ਸੱਤਰ ਹਜ਼ਾਰ ਰੁਪਏ ਇਹਦਾ ਰੇਟ ਰੱਖਿਆ ਗਿਆ। ਤੁਹਾਡੇ ਸਾਹਮਣੇ ਟਾਇਰਾਂ ਦੀ ਕੰਡੀਸ਼ਨ ਆ, ਕਾਗਜ਼ ਪੱਤਰ ਬਿਲਕੁਲ ਓਕੇ ਨੇ, ਬੰਦ ਕੈਬਨ ਵਾਲੀ ਗੱਡੀ ਆ ਦੋਸਤੋ। ਬਾਕੀ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ। ਦੋ ਲੱਖ ਸੱਤਰ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ।
इस गाड़ी के लिए कोई
ਦੋ ਲੱਖ ਸੱਤਰ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਤੁਹਾਨੂੰ ਗੱਡੀ ਦੀ ਕੰਡੀਸ਼ਨ ਦੋਸਤੋ ਦਿਖਾ ਦਿੰਦੇ ਆ ਆਪਾਂ।
दो हजार अठारह मॉडल
ਦੋ ਹਜ਼ਾਰ ਅਠਾਰਾਂ ਮਾਡਲ ਆ ਦੋਸਤੋ, ਦੋ ਹਜ਼ਾਰ ਅਠਾਰਾਂ ਮਾਡਲ,
इस गाड़ी के लिए है कोई रेट इस गाड़ी के लिए?
ਦੋ ਹਜ਼ਾਰ ਅਠਾਰਾਂ ਮਾਡਲ ਆ ਦੋਸਤੋ। ਤੁਹਾਡੇ ਸਾਹਮਣੇ ਗੱਡੀ ਦੀ ਕੰਡੀਸ਼ਨ ਆ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ।
मारुति सुपर कैरी दो हजार अठारह मॉडल, डीजल वेरिएंट है, ओरिजिनल आरसी के साथ, टैक्स पासिंग, इंश्योरेंस कंप्लीट है इसकी।
ਦੋ ਹਜ਼ਾਰ ਅਠਾਰਾਂ ਮਾਡਲ ਡੀਜ਼ਲ ਗੱਡੀ ਹੈ ਜੀ। ਸਾਰੇ ਕਾਗਜ਼ ਪੱਤਰ ਦੋਸਤੋ ਓਕੇ ਨੇ। ਦੋ ਹਜ਼ਾਰ ਅਠਾਰਾਂ ਮਾਡਲ, ਬਿਲਕੁਲ ਸੋਹਣੀ ਕੰਡੀਸ਼ਨ ਦੀ ਗੱਡੀ ਆ।
कोई रेट?
ਤੇ ਦੇਖ ਸਕਦੇ ਆ ਗੱਡੀ ਪਰ ਅਨਸੋਲਡ ਹੋ ਚੁੱਕੀ ਆ। ਗੱਡੀ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਸੀ ਇਹ, ਦੋ ਹਜ਼ਾਰ ਅਠਾਰਾਂ ਮਾਡਲ।
गाड़ी संख्या है
ਲੋ ਜੀ ਦੋਸਤੋ, ਦੋ ਹਜ਼ਾਰ ਚੌਵੀ ਮਾਡਲ ਆ ਗਈ। ਦੋ ਹਜ਼ਾਰ ਚੌਵੀ ਮਾਡਲ, ਹਿਮਾਚਲ ਨੰਬਰ ਦੀ ਗੱਡੀ ਆ, ਓਰੀਜਨਲ ਆਰਸੀ ਦੇ ਨਾਲ।
इंश्योरेंस
ਤੁਹਾਨੂੰ ਗੱਡੀ ਦੀ ਕੰਡੀਸ਼ਨ ਦਿਖਾ ਦਿੰਦੇ ਆ ਆਪਾਂ।
सत्ताईस तक।
ਬਹੁਤ ਸੋਹਣੀ ਗੱਡੀ ਦੀ ਕੰਡੀਸ਼ਨ ਆ, ਕੰਡੀਸ਼ਨ ਅੰਦਰੋਂ ਚੈੱਕ ਕਰ ਸਕਦੇ ਹੋ।
जो भी कस्टमर इस गाड़ी को लेगा बिल ट्रांसफर कराना अनिवार्य है।
ਏਸੀ ਚੱਲ ਰਿਹਾ ਦੋਸਤੋ। ਗੱਡੀ ਜਿਹੜੀ ਚੱਲੀ ਆ ਅਠਾਰਾਂ ਹਜ਼ਾਰ ਅਠਾਰਾਂ ਹਜ਼ਾਰ ਕਿਲੋਮੀਟਰ ਦੋਸਤੋ ਚੱਲੀ ਆ ਗੱਡੀ।
एन ओ सी हम देंगे,
ਤੇ ਬਾਕੀ ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ ਵਿੱਚੋਂ।
जो भी खर्चा
ਤੁਹਾਨੂੰ ਆਪਾਂ Live ਦੇ ਵਿੱਚ ਸਿੱਧੀਆਂ ਤਸਵੀਰਾਂ ਸ੍ਰੀ ਰਾਮ ਆਟੋ ਮਾਲ ਰਾਜਪੁਰਾ ਦੇ ਦਿਖਾ ਰਹੇ ਹਾਂ।
ओरिजिनल आरसी इंश्योरेंस के साथ है।
ਓਰੀਜਨਲ ਆਰਸੀ ਦੇ ਨਾਲ ਆ ਦੋਸਤੋ, ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ।
दो हजार चौबीस मॉडल ऑटो किट है, we x I,
ਦੋ ਹਜ਼ਾਰ ਚੌਵੀ ਮਾਡਲ, ਸ਼ੋਰੂਮ ਕੰਡੀਸ਼ਨ ਦੀ ਗੱਡੀ ਆ ਦੋਸਤੋ, ਦੇਖ ਸਕਦੇ ਹੋ। ਮੈਂ ਕਹਿੰਦਾ ਓਕੇ ਪਈ ਆ ਗੱਡੀ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ।
साढ़े चार लाख रुपए, साढ़े चार लाख रुपए, साढ़े चार, साढ़े चार लाख रुपए, साढ़े चार, साढ़े चार, साढ़े चार, साढ़े चार, साढ़े साढ़े चार साढ़े चार साढ़े चार साढ़े चार लाख रुपए।
ਸਾਢੇ ਚਾਰ ਲੱਖ ਰੁਪਏ ਦੋਸਤੋ ਇਹ ਗੱਡੀ ਦੀ ਡਿਮਾਂਡ ਰੱਖੀ ਗਈ ਆ। ਸਾਢੇ ਚਾਰ ਲੱਖ ਰੁਪਏ ਦੋਸਤੋ ਇਹ ਗੱਡੀ ਦੀ ਡਿਮਾਂਡ ਆ।
साढ़े चार लाख रुपए, साढ़े चार लाख रुपए,
ਐਚ ਪੀ ਨੰਬਰ ਦੀ ਗੱਡੀ ਆ, ਸਾਢੇ ਚਾਰ ਲੱਖ ਰੁਪਏ ਦੋਸਤੋ ਇਹਦੀ ਡਿਮਾਂਡ ਆ।
साढ़े चार लाख रुपए, चार चालीस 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 चार लाख चालीस हजार रुपए, चार चालीस चार तीस, चार लाख तीस हजार रुपए, चार तीस चार तीस चार तीस चार तीस चार तीस चार लाख तीस हजार रुपए, चार तीस,
ਚਾਰ ਲੱਖ ਚਾਲੀ ਹਜ਼ਾਰ ਦੀ ਬੋਲੀ ਚੱਲ ਰਹੀ ਹੈ ਦੋਸਤੋ। ਚਾਰ ਲੱਖ ਚਾਲੀ ਹਜ਼ਾਰ, ਚਾਰ ਲੱਖ ਤੀਹ ਹਜ਼ਾਰ ਤੇ ਬੋਲੀ ਚੱਲ ਰਹੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਚਾਰ ਲੱਖ ਤੀਹ ਹਜ਼ਾਰ ਦੀ ਦੋਸਤੋ ਬੋਲੀ ਚੱਲ ਰਹੀ ਆ। ਗੱਡੀ ਦੀ ਕੰਡੀਸ਼ਨ ਬਹੁਤ ਸੋਹਣੀ ਆ, ਸ਼ੋਰੂਮ ਕੰਡੀਸ਼ਨ ਦੀ।
चार लाख बीस हजार रुपए, चार बीस, चार लाख बीस हजार रुपए, दो हजार चौबीस मॉडल ऑटो
ਚਾਰ ਲੱਖ ਵੀਹ ਹਜ਼ਾਰ ਦੇ ਦੋਸਤੋ ਬੋਲੀ ਆ ਚੁੱਕੀ ਆ। ਚਾਰ ਲੱਖ ਵੀਹ ਹਜ਼ਾਰ ਤੇ ਬੋਲੀ ਆ ਚੁੱਕੀ ਆ। ਦੋ ਹਜ਼ਾਰ ਚੌਵੀ ਮਾਡਲ, ਚਾਰ ਲੱਖ ਵੀਹ ਹਜ਼ਾਰ ਦੀ ਬੋਲੀ ਚੱਲ ਰਹੀ ਆ ਜੀ।
चार बीस,
ਅਨਸੋਲਡ ਹੋ ਗਈ ਗੱਡੀ।
दो हजार बीस मॉडल मारुति ऑल्टो एट हंड्रेड, गाड़ी का टैक्स पंद्रह उन्नीस, R T O के साथ है ये गाड़ी।
ਦੋ ਦੋ ਹਜ਼ਾਰ ਵੀਹ ਮਾਡਲ ਆ ਗਈ ਆਲਟੋ, ਆਲਟੋ ਐਚ ਪੀ ਨੰਬਰ ਦੀ ਦੋ ਹਜ਼ਾਰ ਵੀਹ ਮਾਡਲ। ਦੋ ਹਜ਼ਾਰ ਵੀਹ ਮਾਡਲ ਦੋਸਤੋ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ।
नहीं,
ਦੇਖ ਸਕਦੇ ਹੋ ਤੁਸੀਂ, ਦੋ ਹਜ਼ਾਰ ਵੀਹ ਮਾਡਲ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ।
एक कोई
ਤੁਹਾਡੇ ਸਾਹਮਣੇ ਗੱਡੀ ਦੀ ਕੰਡੀਸ਼ਨ ਆ, ਬਾਕੀ ਵਿੱਚੋਂ ਗੱਡੀ ਦੀ ਕੰਡੀਸ਼ਨ ਦਿਖਾ ਦਿੰਦੇ ਆ।
एक
ਤੇ ਦੇਖ ਸਕਦੇ ਹੋ ਦੋਸਤੋ, ਜਿਹੜੀ ਕੰਡੀਸ਼ਨ ਦੇ ਵਿੱਚ ਗੱਡੀਆਂ ਹੁੰਦੀਆਂ ਨੇ ਉਸੇ ਕੰਡੀਸ਼ਨ ਦੇ ਵਿੱਚ ਹੀ ਤੁਹਾਨੂੰ ਗੱਡੀਆਂ ਦਿੱਤੀਆਂ ਜਾਣਗੀਆਂ। ਜਿਹੜੀ ਕੰਡੀਸ਼ਨ ਦੇ ਵਿੱਚ ਗੱਡੀ ਆ ਉਸੇ ਕੰਡੀਸ਼ਨ ਦੇ ਵਿੱਚ ਤੁਹਾਨੂੰ ਗੱਡੀ ਦਿੱਤੀ ਜਾਊਗੀ। ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਦੋ ਹਜ਼ਾਰ ਵੀਹ ਮਾਡਲ ਆਲਟੋ, ਦੋ ਹਜ਼ਾਰ ਵੀਹ ਮਾਡਲ ਆਲਟੋ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ ਜੀ। ਤੁਹਾਡੇ ਸਾਹਮਣੇ ਗੱਡੀ ਦੀ ਕੰਡੀਸ਼ਨ ਆ, ਜਿਹੜੀ ਕੰਡੀਸ਼ਨ ਦੇ ਵਿੱਚ ਗੱਡੀ ਹੋਊਗੀ ਉਸੇ ਕੰਡੀਸ਼ਨ ਦੇ ਵਿੱਚ ਹੀ ਗੱਡੀ ਤੁਹਾਨੂੰ ਸ੍ਰੀ ਰਾਮ ਆਟੋ ਮਾਲ ਦਊਗਾ ਜੀ।
एक सत्तर एक सत्तर एक सत्तर एक सत्तर एक सत्तर, एक लाख सत्तर हजार रुपए, एक सत्तर एक सत्तर एक सत्तर, कोई रेट इस गाड़ी के लिए?
ਦੋਸਤੋ, ਦੋ ਹਜ਼ਾਰ ਬਾਰਾਂ ਮਾਡਲ ਤੁਹਾਡੇ ਸਾਹਮਣੇ ਗੱਡੀ ਆ। ਗੱਡੀ ਦੀ ਕੰਡੀਸ਼ਨ ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਆ। ਇੱਕ ਲੱਖ ਸੱਤਰ ਹਜ਼ਾਰ ਰੁਪਏ ਦੋਸਤੋ ਦਾ ਰੇਟ ਰੱਖਿਆ ਗਿਆ, ਇੱਕ ਲੱਖ ਸੱਤਰ ਹਜ਼ਾਰ ਰੁਪਏ। ਗੱਡੀ ਦੀ ਕੰਡੀਸ਼ਨ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ।
एक सत्तर,
ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ, ਸ਼ੋਰੂਮ ਕੰਡੀਸ਼ਨ ਦੀ ਗੱਡੀ ਆ। ਬਾਈ ਜੀ, ਕਿੰਨਾ ਚੱਲੀ ਹੈ ਜੀ? ਸਿਰਫ ਅੱਸੀ ਹਜ਼ਾਰ ਕਿਲੋਮੀਟਰ ਦੋਸਤੋ ਚੱਲੀ ਹੋਈ ਗੱਡੀ ਆ। ਮੈਂ ਕਹਿੰਦਾ ਗੱਡੀ ਦੇ ਘੜਿੱਲ ਕੱਢੇ ਹੋਏ ਨੇ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ।
इस गाड़ी के लिए कोई रेट?
ਤੁਹਾਡੇ ਸਾਹਮਣੇ ਗੱਡੀ ਦੀ ਕੰਡੀਸ਼ਨ ਆ ਦੋਸਤੋ, ਲਾਏ ਲੂਏ ਲੱਗੇ ਹੋਏ ਨੇ।
दो हजार बारह मॉडल Maruti Alto eight hundred original R C के साथ, कोई रेट इस गाड़ी के लिए?
ਦੋ ਹਜ਼ਾਰ ਬਾਰਾਂ model Alto, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ। ਲਾਏ ਲੂਏ ਲੱਗੇ ਹੋਏ ਨੇ। ਪੀਵੀ ਨੰਬਰ ਆ, ਪੰਜਾਬ ਨੰਬਰ ਦੀ ਗੱਡੀ ਆ ਦੋਸਤੋ।
एक दस एक दस एक दस एक दस एक दस एक दस एक दस, एक लाख दस हजार रुपए, एक दस एक दस एक दस एक दस एक दस एक दस, एक लाख दस हजार रुपए, एक लाख का रेट।
ਲਓ ਜੀ, ਇੱਕ ਲੱਖ ਰੁਪਏ ਦਾ ਰੇਟ ਆਇਆ, ਇੱਕ ਲੱਖ ਦਸ ਹਜ਼ਾਰ ਦੀ ਇਹਦੀ ਬੋਲੀ ਚੱਲ ਰਹੀ ਆ। ਇੱਕ ਲੱਖ ਰੁਪਏ ਆ ਚੁੱਕਿਆ ਜੀ, ਇੱਕ ਲੱਖ ਦਸ ਹਜ਼ਾਰ ਦੀ ਇਹਦੀ ਬੋਲੀ ਚੱਲ ਰਹੀ ਆ।
लग चुका है, एक दस के लिए कॉल करें। एक दस, एक दस, एक दस, एक दस, एक दस, एक दस, पाँच पाँच हजार से बढ़ सकते हैं एक लाख पाँच हजार के लिए।
ਇੱਕ ਲੱਖ ਰੁਪਿਆ ਰੇਟ ਇਹਦਾ ਲੱਗ ਚੁੱਕਿਆ ਜੀ, ਇੱਕ ਲੱਖ ਦਸ ਹਜ਼ਾਰ ਤੇ ਇਹਦੀ ਬੋਲੀ ਚੱਲ ਰਹੀ ਆ।
एक पाँच, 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 एक लाख पाँच हजार रुपए।
ਇੱਕ ਲੱਖ ਪੰਜ ਹਜ਼ਾਰ ਦੀ ਬੋਲੀ ਚੱਲ ਰਹੀ ਹੈ ਜੀ। ਦੇਖ ਸਕਦੇ ਹੋ ਤੁਹਾਡੇ ਸਾਹਮਣੇ ਕੰਡੀਸ਼ਨ ਆ ਗੱਡੀ ਦੀ।
एक पाँच, एक लाख पाँच हजार रुपए।
ਇੱਕ ਲੱਖ ਪੰਜ ਹਜ਼ਾਰ ਦੀ ਬੋਲੀ ਇਹਦੀ ਚੱਲ ਰਹੀ ਹੈ ਜੀ।
एक पाँच, एक पाँच आ गया। एक दस के लिए, एक दस, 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 एक लाख दस हजार रुपए।
ਇੱਕ ਲੱਖ ਪੰਜ ਹਜ਼ਾਰ ਰੁਪਇਆ ਆ ਗਿਆ ਜੀ। ਇੱਕ ਲੱਖ ਦਸ ਹਜ਼ਾਰ ਤੇ ਬੋਲੀ ਚੱਲ ਰਹੀ ਹੈ ਇਹਦੀ। ਇੱਕ ਲੱਖ ਦਸ ਹਜ਼ਾਰ ਦੀ ਇਹਦੀ ਬੋਲੀ ਚੱਲ ਰਹੀ ਆ।
एक दस, एक दस, एक दस, एक दस, एक दस, एक दस, एक लाख दस हजार रुपए।
ਤੁਹਾਡੇ ਸਾਹਮਣੇ ਗੱਡੀ ਦੀ ਕੰਡੀਸ਼ਨ ਆ।
एक दस, एक दस, एक दस, एक दस, एक दस, एक लाख दस हजार रुपए।
ਇੱਕ ਲੱਖ ਦਸ ਹਜ਼ਾਰ ਦੀ ਬੋਲੀ ਦੋਸਤੋ ਚੱਲ ਰਹੀ ਹੈ ਆਲਟੋ ਦੀ। ਇੱਕ ਲੱਖ ਰੁਪਇਆ ਲੱਗ ਚੁੱਕਿਆ ਜੀ। ਇੱਕ ਲੱਖ ਦਸ ਹਜ਼ਾਰ ਦੀ ਬੋਲੀ ਚੱਲ ਰਹੀ ਆ।
एक दस, एक दस, एक दस, एक दस, एक दस का रेट आ गया एक पंद्रह के लिए। एक पंद्रह, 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 एक लाख पंद्रह हजार रुपए।
ਇੱਕ ਲੱਖ ਦਸ ਹਜ਼ਾਰ ਰੁਪਇਆ ਆ ਗਿਆ ਜੀ। ਇੱਕ ਲੱਖ ਪੰਦਰਾਂ ਹਜ਼ਾਰ ਦੀ ਬੋਲੀ ਚੱਲ ਰਹੀ ਆ।
एक पंद्रह, एक पंद्रह, एक पंद्रह, एक पंद्रह, एक पंद्रह, एक पंद्रह, एक लाख पंद्रह हजार रुपए।
ਇੱਕ ਲੱਖ ਪੰਦਰਾਂ ਹਜ਼ਾਰ ਦੀ ਬੋਲੀ ਦੋਸਤੋ ਚੱਲ ਰਹੀ ਆ।
एक पंद्रह, एक पंद्रह, एक पंद्रह, एक पंद्रह, एक लाख पंद्रह हजार रुपए।
ਇੱਕ ਲੱਖ ਪੰਦਰਾਂ ਹਜ਼ਾਰ ਦੀ ਬੋਲੀ ਇਹਦੀ ਚੱਲ ਰਹੀ ਹੈ ਜੀ।
एक पंद्रह, एक पंद्रह, एक पंद्रह, एक लाख पंद्रह हजार रुपए।
ਇੱਕ ਲੱਖ ਦਸ ਹਜ਼ਾਰ ਰੁਪਇਆ ਆ ਚੁੱਕਿਆ। ਇੱਕ ਲੱਖ ਪੰਦਰਾਂ ਹਜ਼ਾਰ ਦੀ ਬੋਲੀ ਚੱਲ ਰਹੀ ਆ।
एक पंद्रह, एक पंद्रह, एक लाख पंद्रह हजार रुपए। एक पंद्रह। ये गाड़ी आज की डेट में एक लाख पैंतीस हजार की बन सकती है जिसकी कस्टमर ने ली।
ਇਹ ਗੱਡੀ ਦੋਸਤੋ ਜਿਹੜੀ ਚੱਲ ਰਹੀ ਆ, ਇਹ ਗੱਡੀ ਇੱਕ ਲੱਖ ਪੈਂਤੀ ਹਜ਼ਾਰ ਦੀ ਤੁਹਾਨੂੰ ਦਿੱਤੀ ਜਾਊਗੀ।
एक पैंतीस, एक लाख पैंतीस हजार रुपए।
ਜੋ ਬੈਂਕ ਕਨੀਓ ਇਹਦੇ ਪੈਸਾ ਰਹਿੰਦਾ ਆ, ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਗੱਡੀ ਦੋਸਤੋ ਦਿੱਤੀ ਜਾਊਗੀ।
एक पैंतीस,
ਦੇਖ ਸਕਦੇ ਹੋ ਤੁਸੀਂ,
एक पैंतीस,
ਇੱਕ ਲੱਖ ਪੈਂਤੀ ਹਜ਼ਾਰ ਦੀ ਇਹ ਗੱਡੀ ਤੁਹਾਨੂੰ ਦਿੱਤੀ ਜਾਊਗੀ ਦੋਸਤੋ।
अनसोल्ड।
ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਇਹ ਮੋਟਰਸਾਈਕਲ, ਸਕੂਟਰੀਆਂ, ਕਾਰਾਂ ਦੀ ਅੱਜ ਨਿਲਾਮੀ ਹੋਈ ਆ। ਇਹ ਵੀਡੀਓ ਆਪਾਂ ਜਮੀ ਛੋਟੀ ਬਣਾਈ ਆ ਦੋਸਤੋ, ਤੇ ਨੈਕਸਟ ਨਿਲਾਮੀ ਜਿਹੜੀ ਆਊਗੀ ਆਪਾਂ ਵੀਡੀਓ ਅਪਲੋਡ ਕਰਾਂਗੇ। ਗੱਡੀਆਂ ਤੁਸੀਂ ਦੇਖ ਸਕਦੇ ਹੋ ਸਟਾਕ ਦੇ ਵਿੱਚ ਬਹੁਤ ਗੱਡੀਆਂ, ਕਾਰਾਂ, ਮੋਟਰਸਾਈਕਲ ਹਜੇ ਹੋਰ ਖੜੇ ਨੇ। ਥੋੜੇ ਟਾਈਮ ਤੱਕ ਇਹਦੀ ਨਿਲਾਮੀ ਆਊਗੀ। ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਦਾ ਬਟਨ ਦਬਾ ਲਓ ਦੋਸਤੋ, ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚਦੀਆਂ ਰਹਿਣਗੀਆਂ। ਜਰੂਰ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰੋ। ਬਹੁਤ ਵੱਡੇ ਲੈਵਲ ਤੇ ਜਿਹੜੀ ਨਿਲਾਮੀ ਹੁਣ ਪੰਜਾਬ, ਹਰਿਆਣਾ, ਹਿਮਾਚਲ ਦੇ ਵਿੱਚ।